ਸੰਗਤ ਜੀ, ਤੁਸੀਂ ਪੋਸਟਾਂ ਸ਼ੇਅਰ ਕਰਦੇ ਹੋ, ਤੁਸੀਂ ਵੀਡੀਓ ਸ਼ੇਅਰ ਕਰਦੇ ਹੋ, ਤਾਂ ਜਾ ਕੇ ਵੀਰ ਜਿਨ੍ਹਾਂ ਦੇ ਖੇਤਾਂ 'ਚ ਅੱਗ ਲੱਗ ਗਈ ਹੈ ਵੱਖਰੇ ਵੱਖਰੇ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਸਾਨੂੰ ਅਪਰੋਚ ਕਰ ਪਾਉਂਦੇ ਆ। ਵੀਰ, ਸਾਡੇ ਬਾਰੇ ਕਿਵੇਂ ਚੱਲਿਆ ਪਤਾ?
ਤੁਹਾਡੇ ਬਾਰੇ ਜੀ Facebook ਤੋਂ ਪਤਾ ਲੱਗਿਆ ਜੀ ਸਾਨੂੰ।
ਅੱਛਾ, ਅਸੀਂ ਹੁਣ ਸਵੇਰ ਦੇ ਨਿਕਲੇ ਹੋਏ ਹਾਂ ਜ਼ਿਲ੍ਹਾ ਮੋਗਾ ਦੇ ਵਿੱਚ, ਵੱਖਰੇ ਵੱਖਰੇ ਕਿਸਾਨਾਂ ਦੇ ਚੈੱਕ ਕੱਟ ਕੇ ਆਏ ਆ। ਸੱਤ ਕਿਸਾਨਾਂ ਦੇ ਗੁਰੂ ਹਰਸਹਾਏ ਕੱਟ ਕੇ ਆਏ ਆ। ਹੁਣ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਹੈ, ਤੀਜੇ ਜ਼ਿਲ੍ਹੇ ਦੇ ਵਿੱਚ ਹੈ, ਜਿੱਥੇ ਪੰਜਾਬ ਦੇ ਵੱਖਰੇ ਵੱਖਰੇ ਜ਼ਿਲ੍ਹਿਆਂ ਦੇ ਵਿੱਚ ਅੱਗ ਲੱਗੀ ਹੋਈ। ਤੁਹਾਡੇ ਕੋਲ ਕਿੰਨਾ ਖੇਤ ਹੈ?
ਸਾਡੇ ਕੋਲ 1 ਏਕੜ ਜ਼ਮੀਨ ਸੀ ਜੀ।
1 ਏਕੜ ਜੀ ਹੈ। ਤੁਹਾਡੇ ਪਿਤਾ ਜੀ ਪ੍ਰੀਤਮ ਸਿੰਘ ਕਿਆ ਕਰਦੇ ਆ?
ਬਸ ਖੇਤੀ ਦਾ ਹੀ ਕਰਦੇ ਸੀ ਜੀ ਵੈਸੇ ਤਾਂ, ਹੁਣ ਤਾਂ ਬਜ਼ੁਰਗ ਹੋ ਗਏ।
ਤੇ ਠੇਕੇ ਤੇ ਕਿੰਨੀ ਜ਼ਮੀਨ ਲਈ ਹੋਈ ਦੱਸ ਰਹੇ ਸੀ?
ਠੇਕੇ ਤੇ ਵੈਸੇ ਐਤਕੀਂ ਤਾਂ 1 ਕਿੱਲਾ ਹੀ ਸੀ, ਅੱਗੇ ਅਸੀਂ ਕੋਈ 3-4 ਕਿੱਲੇ ਲੈ ਲੈਂਦੇ ਹੁੰਦੇ ਹਾਂ ਜੀ। ਅੱਛਾ। ਤੇ ਪਿਛਲੇ ਸਾਲ ਕੁਝ ਬਿਮਾਰੀ ਤੇ ਪੈਸੇ ਲੱਗਣ ਕਾਰਨ ਅਸੀਂ ਇੱਕ ਉਹ ਮੇਰੀ ਇੱਕ ਭਤੀਜੀ ਹੈ ਜੀ, ਉਹਦੀ ਅਪੈਂਡਿਕਸ ਵਾਲੀ ਨਾੜ ਦਾ ਆਪਰੇਟ ਹੋਇਆ ਸੀ, ਦੋ ਆਪਰੇਸ਼ਨ।
ਕਿਆ ਬਿਮਾਰੀ ਹੋ ਗਈ ਸੀ? ਹੁਣ 1 ਕਿੱਲਾ ਠੇਕੇ ਤੇ ਆਪਣਾ ਸੀਗਾ ਤੇ ਬਾਕੀ ਠੇਕੇ ਤੇ?
ਹਾਂਜੀ, 1 ਕਿੱਲਾ ਹੀ ਠੇਕੇ ਤੇ ਸੀ ਜੀ। ਹੋਰ 1 ਕਿੱਲੇ ਚੋਂ 20 ਕੁ ਅਪ੍ਰੈਲ ਨੂੰ ਅੱਗ ਲੱਗ ਗਈ ਸੀ ਜੀ। ਹਾਂ। ਬਿਜਲੀ ਦੀ ਤਾਰ ਟੁੱਟਣ ਕਾਰਨ।
ਕਿੰਨੀ ਕੁ ਮਚ ਗਈ? ਸਾਰੀ ਮਚ ਗਈ?
ਕਣਕ, ਹਾਂਜੀ, 1 ਏਕੜ ਸੜ ਕੇ ਸੁਆਹ ਹੋ ਗਈ ਜੀ ਸਾਰੀ।
ਤੇ ਜਿਨ੍ਹਾਂ ਦੇ ਵੀਡੀਓਜ਼ ਵਾਇਰਲ ਹੋ ਜਾਂਦੇ, ਉੱਥੇ ਤਾਂ ਸਾਰੇ ਪਹੁੰਚ ਜਾਂਦੇ ਆ ਨਾ। ਹਾਂਜੀ। ਤੁਹਾਡਾ ਨਹੀਂ ਕੋਈ ਵੀਡੀਓ ਵਾਇਰਲ ਹੋਇਆ, ਫੋਟੋ ਵਾਇਰਲ ਹੋਈ?
ਨਹੀਂ, ਵੈਸੇ ਤਾਂ ਵਾਇਰਲ ਪੱਤਰਕਾਰ ਨੇ ਪਾਈ ਸੀ ਜੀ, ਪਰ
ਹਾਂ, ਪਰ ਗੱਲ ਬਣੀ ਨਹੀਂ। ਹਾਂ।
ਨਹੀਂ, ਨਹੀਂ।
ਲੋਕ ਆਏ ਨਹੀਂ।
ਆਏ ਨਹੀਂ। ਤੁਸੀਂ ਹੈਲਪ ਲਈ ਪਹੁੰਚੇ ਹੋ ਜੀ।
ਬਹੁਤ ਸ਼ੁਕਰ ਜੀ। ਐਦਾਂ ਹੀ ਵੱਖਰੇ ਵੱਖਰੇ ਜ਼ਿਲ੍ਹਿਆਂ ਦੇ ਵਿੱਚ ਉਹ ਕਿਸਾਨ ਜਿਨ੍ਹਾਂ ਤੱਕ ਕੋਈ ਵੀ ਮੀਡੀਆ ਵਾਲੇ ਘੱਟ ਪਹੁੰਚ ਪਾਏ ਹੈ, ਦਾਨੀ ਵੀਰ ਭੈਣ ਘੱਟ ਪਹੁੰਚ ਪਾਏ ਹੈ, ਉਹਨਾਂ ਤੱਕ ਪਹੁੰਚ ਕੇ ਮਦਦ ਐਕਸਟੈਂਡ ਕਰ ਰਹੇ ਹਾਂ। ਪਲੀਜ਼ ਸਾਡੇ ਵੀਡੀਓ ਸਾਂਝੇ ਕਰਕੇ ਅੱਗੇ ਪਹੁੰਚਾਓ ਤਾਂ ਕਿ ਹੋਰ ਕਿਸਾਨ ਵੀਰ ਸਾਨੂੰ ਅਪਰੋਚ ਕਰ ਸਕਣ, ਫੋਨ ਕਰ ਸਕਣ, ਦਾਨੀ ਵੀਰ ਭੈਣ ਸਾਡੇ ਨਾਲ ਜੁੜ ਕੇ ਸੇਵਾ ਦੇ ਵਿੱਚ ਹਿੱਸਾ ਪਾ ਸਕਣ, ਹਨਾ। ਸੋ ਪ੍ਰੀਤਮ ਸਿੰਘ ਜੀ ਦੇ ਨਾਮ, ਇਹਨਾਂ ਦੇ ਪਿਤਾ ਜੀ ਨੇ, ਉਹਨਾਂ ਦੇ ਨਾਮ 15,000 ਰੁਪਏ ਦਾ ਸੇਵਾ ਦੇ ਵਿੱਚ ਚੈੱਕ ਇਸ਼ੂ ਕਰਕੇ ਜਾ ਰਹੇ ਹਾਂ। ਸੰਗਤ ਦਾ ਸਾਰਾ ਕੁਝ, ਸਿਰਫ ਸਾਡੀ ਸ਼ਕਲਾਂ ਨੇ।
Thank you ਜੀ।
ਸ਼ੁਕਰ ਜੀ, ਸੰਗਤ ਦਾ ਸ਼ੁਕਰ ਹੈ ਜੀ, ਸਾਡੀ ਸਿਰਫ ਸ਼ਕਲਾਂ ਨੇ।
ਠੀਕ ਹੈ ਜੀ।
ਬਸ ਜੀ, ਸਾਥ ਨਾਲ ਵੀਡੀਓ ਕਲੋਜ਼ ਕਰ ਰਹੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।